ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਜੰਜਾਲ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਮਿੱਤਰੋ ਮਰ ਗਈ ਸੀ। ਆਂਢ ਗੁਆਂਢ ਤੋਂ ਕੋਈ ਆਉਂਦਾ ਤਾਂ ਭੁੰਜੇ ਪਈ ਲਾਸ਼ ਲਾਗੇ ਚੁੱਪ ਚਪੀਤਾ ਬੈਠ ਜਾਂਦਾ। ਕੋਈ ਰੋ ਨਹੀਂ ਸੀ ਰਿਹਾ, ਕੋਈ ਵੈਣ ਨਹੀਂ ਸੀ ਪਾ ਰਿਹਾ। ਨਾਲੇ ਮਿੱਤਰੋ ਲਈ ਦੁਹੱਥੜੇ ਮਾਰ-ਮਾਰ ਰੋਣਾ ਕਿਸਨੇ ਸੀ? ਬਸ ਬੈਠੇ ਲੋਕਾਂ ਦੇ ਮੂੰਹੋਂ ਇਹੀ ਬੋਲ ਨਿਕਲਦੇ, ਚੰਗਾ ਹੋਇਆ ਰੱਬ ਨੇ ਇਹਦੇ ਤੇ ਪਰਦਾ ਪਾ ਦਿੱਤਾ। ਘੜੀ ਪਲਾਂ 'ਚ ਹੀ ਉਹਨੂੰ ਫੱਟੇ ਤੇ ਪਾ ਕੇ ਸਿਵਿਆਂ 'ਚ ਲੈ ਤੁਰੇ। ਦੂਰੋਂ ਦੇਖਿਆਂ ਇੰਜ ਜਾਪੇ ਜਿਵੇਂ ਕੱਲੀ ਲਾਸ਼ ਨੂੰ ਚਹੁੰ ਮੋਢਿਆਂ ਤੇ ਤੁਰੀ ਜਾ ਰਹੀ ਹੋਵੇ। ਲੋਕਾਂ ਦਾ ਲੰਬਾ ਹਜੂਮ ਪਿੱਛੇ ਹੈ ਕਿੱਥੇ ਸੀ, ਬਸ ਵਿਰਲੇ ਟਾਵੇਂ ਜਿਹੇ, ਜਿਵੇਂ ਸੰਸਕਾਰ ਕਰਨ ਲਈ ਨਹੀਂ, ਲਾਸ਼ ਸੁੱਟਣ ਲਈ ਦੌੜੇ ਜਾ ਰਹੇ ਹੋਣ। ਮਿੱਤਰੋ ਦੀ ਲਾਸ਼ ਸ਼ਮਸ਼ਾਨ ਘਾਟ ਦੇ ਥੜ੍ਹੇ ਤੇ ਲਿਆ ਧਰੀ। ਉਹਦਾ ਸਰੀਰ ਹੈ ਕਿੰਨਾ ਕੁ ਸੀ, ਮੁੱਠੀ ਭਰ, ਬਸ ਜਿਵੇਂ ਸੁੱਕ ਕੇ ਤਵੀਤੜੀ ਜਿਹੀ ਬਣ ਕੇ ਰਹਿ ਗਈ ਸੀ। ਜਦੋਂ ਕਦੇ ਵਿਆਹੀ ਆਈ, ਰੱਜ ਕੇ ਸੋਹਣੀ ਤੇ ਹੱਥ ਲਾਇਆਂ ਮੈਲੀ ਹੁੰਦੀ ਸੀ। ਉਸ ਚਾਰ ਪੁੱਤ ਜੰਮ ਕੇ ਘਰ ਭਰ ਦਿੱਤਾ। ਫੇਰ ਪਤਾ ਨਹੀਂ ਕੀ ਹੋਇਆ, ਉਹਦਾ ਘਰ ਵਾਲਾ ਗਾਮਾ ਕਿਹੜੇ ਵੇਲੇ ਨਸ਼ਿਆਂ ਦੀ ਭੈੜੀ ਇੱਲਤ ਲਾ ਬੈਠਾ। ਸੋਹਣੀ ਘਰਵਾਲੀ ਤੇ ਚਾਰ ਪੁੱਤਰ ਹੋਣ ਦੇ ਬਾਵਜੂਦ ਘਰ 'ਚ ਹੇਠਲੀ ਉੱਪਰ ਆ ਗਈ ਸੀ। ਬਥੇਰਿਆਂ ਬਥੇਰਾ ਸਮਝਾਇਆ, ਪਰ ਆਖ਼ਰ ਗਾਮੇ ਨੇ ਮੁੱਕ ਕੇ ਹੀ ਸਾਹ ਲਿਆ। ਫੇਰ ਮੁੰਡੇ ਜਿਉਂ-ਜਿਉਂ ਵੱਡੇ ਹੁੰਦੇ ਗਏ, ਉਹ ਵੀ ਪਿਓ ਦੀ ਲੀਕੇ ਹੀ ਚੱਲ ਪਏ। ਵੱਡੇ ਨੂੰ ਨਸ਼ਿਆਂ ਦੀ ਲਤ ਲੱਗੀ, ਫਿਰ ਦੂਜਾ, ਫਿਰ ਤੀਜਾ। ਪਰ ਮੁੰਡਿਆਂ ਨੇ ਵੀ ਪਿਓ ਵਾਂਗੂੰ ਉਹਦੇ ਹੱਥ ਖੜ੍ਹੇ ਕਰਵਾ ਕੇ ਛੱਡੇ। ਇੱਕ-ਇੱਕ ਕਰਕੇ ਪਹਿਲੇ ਤਿੰਨ ਤਾਂ ਇਸ ਜਹਾਨੋਂ ਤੁਰਦੇ ਬਣੇ, ਘਰ 'ਚ ਤਾਂ ਕੁਝ ਵੀ ਨਹੀਂ ਸੀ ਰਹਿ ਗਿਆ ਤੇ ਫਿਰ ਉਹਦੇ ਵੀ ਕੱਖ ਨਾ ਰਿਹਾ। ਬਸ ਇੱਕ ਚੌਥਾ ਨਾਮਾ ਅਜੇ ਜਿਉਂਦਾ ਸੀ। ਬਸ ਜਿਉਂਦਾ ਹੀ ਸੀ। ਹੁਣ ਮਰੀ ਮਾਂ ਦੇ ਸਿਰ ਤੇ ਖੜ੍ਹਾ ਕੰਬ ਰਿਹਾ ਸੀ। ਆਲੇ-ਦੁਆਲੇ ਖੜ੍ਹੇ ਪੰਜੇ-ਸੱਤੇ ਜਾਣੇ ਮਿੱਤਰੋ ਦੇ ਪੈਰਾਂ ਵੱਲ ਦਸ-ਪੰਜ ਰੁਪਇਆਂ ਦਾ ਮੱਥਾ ਟੇਕਣ ਲੱਗ ਪਏ। ਲੋਕ ਨਾਮੇ ਨੂੰ ਕੁਝ ਕਹਿ ਰਹੇ, ਪਰ ਉਹਦੇ ਤਾਂ ਸਰੀਰ ਨੂੰ ਤੋੜਾ ਖੋਹੀ ਜਿਹੀ ਲੱਗੀ ਹੋਈ। ਉਹਦੀ ਬਿਰਤੀ ਸਾਹਮਣੇ ਪੈਰਾਂ ਵੱਲ ਪਏ ਪੈਸਿਆਂ ਵੱਲ ਲੱਗੀ ਹੋਈ ਸੀ। ਫਿਰ ਅਚਾਨਕ ਪਤਾ ਨਹੀਂ ਕੀ ਹੋਇਆ, ਉਸ ਅੱਗੇ ਵਧ ਕੇ ਪੈਸਿਆਂ ਨੂੰ ਮੁੱਠ ਵਿੱਚ ਘੁੱਟ ਲਿਆ। "ਰੁਕੋ ਜ਼ਰਾ, ਮੈਨੂੰ ਇੱਕ ਕੰਮ ਚੇਤੇ ਆਇਆ।" ਇੰਨਾ ਕਹਿੰਦਿਆਂ ਹੀ ਉਹ ਛੁੱਟ ਵੱਟ ਕੇ ਅੱਡੇ ਵੱਲ ਨੂੰ ਦੌੜ ਪਿਆ। ਨਸ਼ਾ ਖਰੀਦਿਆ ਤੇ ਖਾ ਕੇ ਉੱਥੇ ਹੀ ਕਿਤੇ ਟੇਢਾ ਹੋ ਗਿਆ। ਦੁਪਹਿਰ ਢਲ ਗਈ ਸੀ। ਲੋਕ ਮਿੱਤਰੋ ਨੂੰ ਚਿਤਾ 'ਚ ਲਟਾਈ ਲਾਂਬੂ ਲਾਉਣ ਲਈ ਅਜੇ ਵੀ ਉਸਦੇ ਪੁੱਤਰ ਦਾ ਰਾਹ ਦੇਖ ਰਹੇ ਸਨ। Thank you. Please like, share and subscribe.